ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਸ਼ਰਾਬ ਛੱਡਣ ਦਾ ਕਾਰਗਰ ਤਰੀਕਾ। ਦੋਸਤੋ, ਰੋਜ਼ਾਨਾ ਸ਼ਰਾਬ ਪੀਣ ਦੀ ਆਦਤ ਬਹੁਤ ਮਾੜੀ ਹੈ। ਜਿੱਥੇ ਸਾਡੇ ਸਰੀਰ ਵਾਸਤੇ ਮਾੜੀ ਹੈ, ਉੱਥੇ ਸ਼ਰਾਬ ਪੀਣ ਨਾਲ ਘਰਾਂ ਵਿੱਚ ਕਲੇਸ਼ ਵੱਧ ਹੁੰਦੇ ਹਨ। ਘਰ ਵਿੱਚ ਆਰਥਿਕ ਤੌਰ 'ਤੇ ਕਮਜ਼ੋਰੀ ਆ ਜਾਂਦੀ ਹੈ। ਸ਼ਰਾਬ ਪੀ ਕੇ ਆਦਮੀ ਤੋਂ ਕਈ ਵਾਰ ਅਜਿਹੀ ਗਲਤੀ ਹੁੰਦੀ ਹੈ ਕਿ ਮੁੜ ਕੇ ਸਾਰੀ ਉਮਰ ਉਹ ਪਛਤਾਉਂਦਾ ਰਹਿੰਦਾ ਹੈ। ਕਈ ਕਈ ਆਦਮੀਆਂ ਨੂੰ ਤਾਂ ਸ਼ਰਾਬ ਦੀ ਇਹੋ ਜਿਹੀ ਲਤ ਲੱਗੀ ਹੈ ਕਿ ਉਹ ਸਵੇਰੇ ਉੱਠਣ ਸਾਰ ਹੀ ਦਾਰੂ ਭਾਲਦੇ ਹਨ। ਇਸ ਸ਼ਰਾਬ ਨੇ ਘਰਾਂ ਦੇ ਘਰ ਤਬਾਹ ਕਰ ਦਿੱਤੇ ਹਨ। ਇੱਥੋਂ ਤੱਕ ਕਿ ਕਈ ਵਾਰ ਤਲਾਕ ਤੱਕ ਦੀ ਨੌਬਤ ਆ ਜਾਂਦੀ ਹੈ। ਇਸ ਸ਼ਰਾਬ ਦੀ ਗੰਦੀ ਆਦਤ ਤੋਂ ਛੁਟਕਾਰਾ ਪਾਉਣ ਵਾਸਤੇ ਸਭ ਤੋਂ ਪਹਿਲਾਂ ਉਸ ਆਦਮੀ ਦਾ ਸ਼ਰਾਬ ਛੱਡਣ ਦਾ ਮਨ ਹੋਣਾ ਚਾਹੀਦਾ ਹੈ। ਜਦ ਪੱਕਾ ਮਨ ਬਣ ਜਾਵੇ ਤਾਂ ਸਭ ਤੋਂ ਪਹਿਲਾਂ ਰੋਜ਼ਾਨਾ ਆਪਣੀ ਸ਼ਰਾਬ ਦੀ ਜੋ ਡੋਜ਼ ਹੈ, ਉਸ ਨੂੰ ਘੱਟ ਕਰਦੇ ਜਾਓ। ਜੇਕਰ ਤੁਸੀਂ ਰੋਜ਼ਾਨਾ ਇੱਕ ਬੋਤਲ ਸ਼ਰਾਬ ਪੀਂਦੇ ਹੋ ਤਾਂ ਰੋਜ਼ਾਨਾ 100 ml ਘੱਟ ਕਰਦੇ ਜਾਓ ਅਤੇ ਵਿੱਚ ਵਿੱਚ ਨਾਗਾ ਵੀ ਇੱਕ ਦਿਨ ਦਾ ਪਾਉਂਦੇ ਜਾਓ। 7-8 ਦਿਨਾਂ ਬਾਅਦ ਘੱਟ ਕਰਦੇ ਕਰਦੇ ਤੁਹਾਡੀ ਦਾਰੂ ਦੀ ਜਿਹੜੀ ਡੋਜ਼ ਆ, ਉਹ ਤਾਂ ਬਿਲਕੁਲ ਹੀ 100-100 ਗ੍ਰਾਮ ml ਕਰਕੇ ਘੱਟ ਹੋ ਜਾਵੇਗੀ, ਬਿਲਕੁਲ ਹੀ ਉਹ ਖਤਮ ਹੋ ਜਾਵੇਗੀ। ਪਰ ਤੁਸੀਂ ਆਹ ਦੋ ਚੀਜ਼ਾਂ ਬਾਜ਼ਾਰ ਵਿੱਚੋਂ ਲੈ ਆਓ। ਪਹਿਲੀ ਹੈ 100 ਗ੍ਰਾਮ ਹਰੀ ਇਲਾਇਚੀ, ਜੋ ਆਪਾਂ ਚਾਹ ਵਿੱਚ ਪਾਉਂਦੇ ਹਾਂ। ਦੂਸਰੀ ਹੈ 250 ਗ੍ਰਾਮ ਅਜਵਾਇਣ। ਇਹਨਾਂ ਦੋਨਾਂ ਚੀਜ਼ਾਂ ਨੂੰ ਤੁਸੀਂ 1 ਕਿਲੋ ਪਾਣੀ ਵਿੱਚ ਉਬਾਲੋ। ਜਦ ਇਹ 1 ਕਿਲੋ ਪਾਣੀ ਉਬਲਦਾ ਉਬਲਦਾ ਲਗਭਗ ਲਗਭਗ ਅੱਧਾ ਕੁ ਲੀਟਰ ਰਹਿ ਜਾਵੇ ਤਾਂ ਠੰਡਾ ਕਰਕੇ ਤੁਸੀਂ ਇਹਨੂੰ ਇੱਕ ਬੋਤਲ ਵਿੱਚ ਪਾ ਲਵੋ। ਜਦੋਂ ਹੀ ਸ਼ਾਮ ਨੂੰ ਤੁਹਾਨੂੰ ਦਾਰੂ ਵਾਲਾ ਕੀੜਾ ਤੰਗ ਕਰੇ ਤਾਂ ਤੁਸੀਂ ਇਸ ਬੋਤਲ ਵਿੱਚੋਂ ਪਾਣੀ ਦਾ ਇੱਕ ਪੈਗ, ਲਗਭਗ ਇੱਕ ਪੈਗ ਤੁਸੀਂ ਇਸ ਨੂੰ ਪੀ ਕੇ ਰੋਟੀ ਖਾ ਕੇ ਪੈ ਜਾਵੋ। ਇਸ ਨਾਲ ਤੁਹਾਡੀ ਦਾਰੂ ਦੀ ਭਲ ਵੀ ਮਰ ਜਾਵੇਗੀ ਅਤੇ ਤੁਹਾਨੂੰ ਕੋਈ ਹੋਰ ਵੀ ਤਕਲੀਫ ਨਹੀਂ ਹੋਵੇਗੀ।
10-20 ਦਿਨ ਦਾਰੂ ਪੀਣ ਵਾਲੇ ਆਦਮੀਆਂ ਤੋਂ ਦੂਰ ਰਹੋ। ਇਸ ਤਰ੍ਹਾਂ ਕਰਦੇ ਕਰਦੇ ਤੁਹਾਡੀ ਸ਼ਰਾਬ ਦੀ ਆਦਤ ਬਿਲਕੁਲ ਛੁੱਟ ਜਾਵੇਗੀ। ਜਿਹੜੇ 250-300 ਰੁਪਏ ਤੁਸੀਂ ਰੋਜ਼ਾਨਾ ਸ਼ਰਾਬ ਉੱਪਰ ਖਰਚ ਕਰਦੇ ਸੀ, ਉਸ ਵਿੱਚੋਂ 100 ਰੁਪਏ ਦਾ ਫਲ ਜਾਂ 100 ਰੁਪਏ ਦਾ ਦੁੱਧ ਪੀਣਾ ਸ਼ੁਰੂ ਕਰ ਦਿਓ। ਇਸ ਨਾਲ ਤੁਹਾਡੀ ਸਿਹਤ ਵੀ ਠੀਕ ਰਹੇਗੀ ਅਤੇ ਤੁਹਾਡਾ ਪਰਿਵਾਰ ਵੀ ਤੁਹਾਡੇ ਨਾਲ ਖੁਸ਼ ਰਹੇਗਾ। ਤਾਂ ਇਹ ਸੀ ਦਾਰੂ ਛੱਡਣ ਦਾ ਇੱਕ ਕਾਰਗਰ ਤਰੀਕਾ, ਜਿਸ ਨੂੰ ਵਰਤ ਕੇ ਆਪਾਂ ਆਪਣੀ ਇਹ ਗੰਦੀ ਆਦਤ ਨੂੰ ਛੱਡ ਸਕਦੇ ਹਾਂ, ਜਿਸ ਨਾਲ ਆਪਣੀ ਸਿਹਤ ਵੀ ਠੀਕ ਰਹੇਗੀ, ਆਪਣਾ ਪਰਿਵਾਰ ਵੀ ਸੁਖੀ ਰਹੇਗਾ, ਘਰ ਵਿੱਚ ਕੋਈ ਕਮਜ਼ੋਰੀ ਵੀ ਨਹੀਂ ਆਵੇਗੀ ਅਤੇ ਸਾਰਾ ਕੁਝ ਠੀਕ ਹੋ ਜਾਵੇਗਾ। ਦੋਸਤੋ, ਗੱਲਬਾਤ ਚੰਗੀ ਲੱਗੇ ਤਾਂ ਚੈਨਲ ਨੂੰ subscribe ਕਰ ਦਿਓ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।